ਇਹ ਮੇਰੇ ਤੋਂ ਛੋਟਾ ਸੀ, ਸਾਡੇ ਸਾਰੇ ਭਰਾ ਭਰਾ ਤੋਂ ਛੋਟਾ ਹੀ ਹੈ।
ਜੀ।
ਇਹ ਮਹਾਰਾਜ ਬੜਾ ਗਰੀਬ ਸੀ, ਸਰਦਾਰਾਂ ਦੇ ਨਾਲ ਸੇਵ ਕਰਦਾ ਸੀ। ਇਹ ਬੰਬੀ ਤੜਕੇ ਬੰਦ ਕਰਨ ਗਿਆ ਵਾ ਤੇ ਬੰਦ ਕਰਦਿਆਂ ਇਹਦੇ ਉੱਤੇ ਲੈਂਟਰ ਡਿੱਗ ਪਿਆ ਵਾ ਤੇ ਨਾ ਇਹਦਾ ਕੋਈ ਧੀ ਆ ਤੇ ਨਾ ਇਹਦਾ ਕੋਈ ਪੁੱਤ ਆ, ਕੱਲੀ ਉਹਦੇ ਘਰ ਦੀ ਰਹਿ ਗਈ ਆ। ਉਹਨੂੰ ਕੋਈ ਚਾਹੇ ਨੌਕਰੀ ਦਵਾ ਦੇਣ, ਕਿਸੇ ਸਰਕਾਰ ਦੇ ਦੇਵੇ, ਕਿਉਂਕਿ ਸਾਡੇ ਕੋਲ ਤਾਂ 24 ਘੰਟੇ ਹੋਣਾ ਨਹੀਂ ਕੁਛ ਵੀ, ਤੇ ਉਹਨੂੰ ਆਪਣੇ ਉਹਦੇ ਜੋਗਾ ਮਿਲ ਜੇ, ਕੋਈ ਸਰਕਾਰ ਸਾਨੂੰ ਸਹੂਲਤ ਦੇਵੇ।
ਕੰਮ ਕਿਸੇ ਕੋਲ ਕਰਦਾ ਸੀ ਜਾਂ ਪੈਲੀ ਠੇਕੇ ਤੇ ਰੱਖੀ ਸੀ?
ਠੇਕੇ ਤੇ ਉਹਨੇ ਜਿਸ ਤਰ੍ਹਾਂ ਸੇਪ ਕੀਤੀ ਹੁੰਦੀ, ਕਿਸੇ ਦੀ ਸੇਪ ਕੀਤੀ ਹੁੰਦੀ, ਉਹ ਹਿਸਾਬ ਹੀ ਰਿਹਾ ਸੀ। ਤੜਕੇ ਬੰਬੀ ਬੰਦ ਕਰਨ ਗਿਆ, ਉਹਦੇ ਉੱਤੇ ਦੋ ਮੁੰਡੇ ਗਏ, ਇੱਕ ਬਚ ਗਿਆ ਤੇ ਇਹ ਥੱਲੇ ਆ ਗਿਆ।
ਕਿੰਨਾ ਚਿਰ ਹੋ ਗਿਆ ਉਹਦੇ
ਮਾਲਕ ਨੂੰ ਵੀ ਮਿਲਿਆ ਜੀ। ਮਾਲਕ ਤੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਸੀ ਤੇ ਸਾਰੀ ਜਾਇਦਾਦ ਹੀ ਇਹਦੇ ਤੇ ਸੁੱਟੀ ਸੀ ਉਹਨੇ ਤੇ।
ਜੀ।
ਹਾਂ, ਉਹਨੂੰ ਇਹ ਨਹੀਂ ਸਮਝਦਾ ਵੀ ਇਹਨੂੰ ਮੈਂ ਰੱਖਿਆ ਵਾ, ਇਹਨੂੰ ਆਪਣਾ ਬੇਟਾ ਹੀ ਸਮਝਦਾ ਸੀ। ਮਾਲਕ ਦਾ ਵੀ ਬਿਦੋਂ ਵੱਧ ਨੁਕਸਾਨ ਹੋ ਗਿਆ, ਅੱਧੇ ਕਿੱਲੇ ਦਾ ਲੈਂਟਰ ਢੱਠ ਗਿਆ ਵਾ। ਮਾਲਕ ਦਾ ਗੁਨਾਹ ਤਾਂ ਮਾਲਕ ਦਾ ਵੀ ਕੋਈ ਨਹੀਂ ਗਾ, ਇਹ ਤੇ ਰੱਬ ਦੀ ਕੀਤੀ ਹੋ ਗਈ ਆ ਨਾ। ਇਹਦੇ ਕੋਈ ਮਾਲਕ ਦਵੇ, ਕੋਈ ਸਰਕਾਰ ਦਵੇ।
ਗਰੀਬ ਪਰਿਵਾਰ ਆ, ਸਰਕਾਰ ਕੋ ਕੀ ਮੰਗ ਕਰਦੇ?
ਬਿਲਕੁਲ ਇਹਦਾ ਕੋਈ ਧੀ ਨਹੀਂ, ਕੋਈ ਪੁੱਤ ਨਹੀਂ ਗਾ। ਬਾਲਿਆਂ ਦੀਆਂ ਛੱਤਾਂ ਵੇਖ ਲਓ। ਇਹ ਕੁੜੀ ਨੂੰ ਨੌਕਰੀ ਮਿਲ ਜੇ ਕੋਈ, ਜਿਹੜੀ ਇਹਦੀ ਜ਼ਿੰਦਗੀ ਬਣੀ ਰਵੇ।
ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਮਾੜੀ ਦੁਰਘਟਨਾ ਵਾ ਜਿਹੜੇ ਸਾਡੇ ਇਲਾਕੇ ਪਿੰਡ ਫਤਾਹਪੁਰ ਦੇ ਵਿੱਚ ਹੋਈ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਟਹਿਲ ਸਿੰਘ ਜੀ, ਜਿਹੜਾ ਕਿ ਪੈਲੀ ਦਾ ਕੰਮ ਕਰਦਾ ਸੀ, ਪੈਲੀ ਦੇ ਕੰਮ ਕਰਕੇ ਉਹ ਘਰੋਂ ਉੱਠ ਕੇ ਬੰਬੀ ਛੱਡਣ ਗਿਆ ਸੀ ਔਰ ਰੱਬ ਨੇ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਵਾ ਉਹ ਸਾਰੇ ਵੀਰਾਂ ਨੂੰ ਪਾਇਆ ਕਿ ਬਿਲਕੁਲ ਅਸੀਂ ਜਿਹੜਾ ਉਹ ਘਾਟਾ ਵਾ ਪੂਰਾ ਕਦੀ ਵੀ ਸਾਡੀ ਨਹੀਂ।
ਨਹੀਂ, ਸਵੇਰੇ 4:30 ਵਜੇ ਦੀ ਹੋਈ ਆ।
ਅੱਜ ਸਵੇਰੇ 4:30 5 ਵਜੇ ਦੀ ਗੱਲ ਸੀ ਅਤੇ ਸਾਰੇ ਜਣੇ ਆਪਾਂ ਲੈ ਕੇ ਗਏ ਹਾਂ ਹੋਸਪਿਟਲ 'ਤੇ, ਜਿੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਕਰ ਸੀ ਜਾਣੇ ਜੀ।
ਜੀ। ਇਹ ਗਰੀਬ ਪਰਿਵਾਰ।
ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ। ਸਾਡੇ ਵੱਲੋਂ ਸੰਪਰਕ ਵੀ ਉਹਨਾਂ ਨਾਲ ਕੀਤਾ ਜਾ ਰਿਹਾ। ਸਾਡੇ ਸੈਂਟਰ ਹਲਕੇ ਦੇ MLA doctor Ajay Gupta ਜੀ, ਉਹਨਾਂ ਨਾਲ ਕਾਲਿੰਗ ਲਾਈਨ 'ਤੇ ਜੁੜਿਆ ਜਾ ਰਿਹਾ, ਪਰ ਅਜੇ ਤੱਕ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਬਿਲਕੁਲ ਜੀ, ਬਿਲਕੁਲ, ਇਹ ਗੱਲ ਸੋਚਣ ਵਾਲੀ ਹੈ ਕਿ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਇਲਾਕੇ ਆ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦਿਖਾਇਆ ਹੋਏਗਾ ਬਿਲਕੁਲ ਕਿ ਇਹ ਜਿਹੜੇ ਉਹ ਇਲਾਕੇ ਆ ਅਜੇ ਤੱਕ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀਆਂ। ਮੇਰੇ ਖਿਆਲ ਪਹਿਲਾਂ ਵੀ ਅਤੇ ਮੌਜੂਦਾ ਹੁੰਦੇ ਕਿ ਮੈਨੂੰ ਹੁਣੇ ਹੁਣੇ ਇੱਕ ਇੱਥੇ ਹੁਣ ਵੀ ਆਣ ਕੇ ਇਹੀ ਗੱਲ ਦਾ ਪਤਾ ਲੱਗਾ ਕਿ ਅਜੇ ਤੱਕ ਜਿਹੜੀ ਇਹ ਗਰੀਬ ਲੋਕਾਂ ਨੂੰ ਜਿਹੜੀ ਡੈੱਡ ਬੋਡੀ ਰੱਖਣ ਵਾਲੀ ਕੈਂਡੀ ਹੁੰਦੀ, ਅਜੇ ਤੱਕ ਉਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ। ਅਤੇ ਕਿਹੜੀ ਆਪਾਂ ਖੁਸ਼ਹਾਲ ਪੰਜਾਬ ਦੀ ਗੱਲ ਕਰਦੇ ਹਾਂ, ਕਿਹੜੀ ਆਪਾਂ? ਪਰ ਇੱਕ ਗੱਲ ਹੈਗੀ ਆ, ਅਸੀਂ ਪੰਜਾਬ ਸਰਕਾਰ ਕੋਲ ਵੀ ਇੱਕੋ ਮੰਗ ਕਰਦੇ ਹਾਂ ਕਿ ਅਸੀਂ ਉਹ ਭੈਣ ਨੂੰ ਜਿਹੜੀ ਹੈਗੀ ਆ ਵੱਧ ਚੜ੍ਹ ਕੇ ਜਿੰਨੇ ਜੋਗੇ ਵੀ ਅਸੀਂ ਹੋਵਾਂਗੇ, ਸਾਰੀ ਆਪਣੀ ਫੈਮਿਲੀ ਵੱਧ ਚੜ੍ਹ ਕੇ ਅਸੀਂ ਉਹਦੇ ਨਾਲ ਸੰਘਰਸ਼ ਵੀ ਕਰਾਂਗੇ। ਔਰ ਕਿਉਂਕਿ ਅੱਗੇ ਹੀ ਉਹ ਰੱਬ ਦੇ ਤਾਂ ਪਹਿਲਾਂ ਹੀ ਸਤਾਏ ਹੋਏ ਨੇ, ਨਾ ਉਹਨਾਂ ਦਾ ਕੋਈ ਬੱਚਾ ਹੈ, ਨਾ ਜੇ ਉਹ ਪਰਿਵਾਰ ਦੇ ਘਰ ਦੇ ਹਾਲਾਤ ਤੁਸੀਂ ਦੇਖੇ ਨੇ ਕਿੰਨੇ ਬੱਤਰ ਹੋਏ ਪਏ ਨੇ ਇਸ ਟਾਈਮ। ਪਰ ਜਿਹੜਾ ਮਾੜਾ ਬੰਦਾ ਵਾ, ਨਾ ਤਾਂ ਸਰਕਾਰਾਂ ਸੁਣਦੀਆਂ, ਸਰਕਾਰਾਂ ਵੀ ਉਹਨਾਂ ਜੋਗੀਆਂ ਰਹਿ ਗਈਆਂ ਮੇਰੇ ਖਿਆਲ ਨਾਲ ਜਿਹੜੇ ਅਮੀਰ ਲੋਕ ਨੇ। ਅਤੇ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਗਰੀਬ ਲੋਕਾਂ ਦੀ ਜ਼ਰੂਰ ਸੁਣਵਾਈ ਹੈ ਜਿਹੜੀ, ਕਿਉਂਕਿ ਜਿਹੜੀ ਇਲੈਕਸ਼ਨ ਜਿਸ ਤਰ੍ਹਾਂ ਤੁਸੀਂ ਪਿੱਛੇ ਦੱਸਿਆ ਕਿ ਜਿਹੜਾ ਵੋਟਾਂ ਦਾ ਜਿਹੜਾ ਕਾਰਨ ਹੁੰਦਾ, ਇਹ ਗਰੀਬ ਲੋਕ ਹੀ ਪਾਉਂਦੇ ਆ, ਪਰ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ, ਪਰ ਇਹ ਗਰੀਬ ਲੋਕਾਂ ਦੀ ਨਹੀਂ।